ਆਮ ਆਦਮੀ ਪਾਰਟੀ ਜਿੱਥੇ ਪੰਜਾਬ ਦੇ ਵਿੱਚ ਪਹਿਲੀ ਵਾਰ ਵਿਧਾਨ ਸਭਾ ਚੋਣਾਂ ਦੇ ਮੈਦਾਨ 'ਚ ਉਤਰੀ, ਉੱਥੇ ਹੀ ਅੰਮ੍ਰਿਤਸਰ ਦੀ ਜੋ ਲੋਕ ਸਭਾ ਜਿਮਨੀ ਚੋਣ ਹੈ, ਉਸ ਵਿੱਚ ਵੀ ਆਪਣੀ ਕਿਸਮਤ ਅਜ਼ਮਾ ਰਹੀ ਹੈ। ਲੋਕ ਸਭਾ ਲਈ ਉਮੀਦਵਾਰ ਉਹਨਾਂ ਵੱਲੋਂ ਉਪਕਾਰ ਸਿੰਘ ਸੰਧੂ ਨੂੰ ਬਣਾਇਆ ਗਿਆ, ਜੋ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ। ਉਪਕਾਰ ਸੰਧੂ ਇਸ ਵੇਲੇ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਉਮੀਦਵਾਰ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ, ਕੀ ਕਹੋਗੇ?
ਮੈਂ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਵੱਲੋਂ ਦਾਸ ਨੂੰ ਲੋਕ ਉਮੀਦਵਾਰ ਬਣਾਇਆ ਗਿਆ ਔਰ ਮੈਂ ਐਜ ਅੰਮ੍ਰਿਤਸਰ ਦੀ ਆਵਾਜ਼, ਜਿਹੜੀਆਂ ਕਮੀਆਂ ਪੇਸ਼ੀਆਂ ਮੇਰੇ ਤੋਂ ਪਹਿਲੇ ਉਮੀਦਵਾਰਾਂ ਨੇ, ਐਮਪੀਜ਼ ਨੇ ਰੱਖੀਆਂ, ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ। ਕੈਪਟਨ ਅਮਰਿੰਦਰ ਸਿੰਘ ਐਮਪੀ ਬਣਨ ਤੋਂ ਬਾਅਦ ਕਦੀ ਅੰਮ੍ਰਿਤਸਰ ਦੀ ਕੋਈ ਗੱਲ ਕਰਨ ਲੋਕ ਸਭਾ 'ਚ ਨਹੀਂ ਗਏ। ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਅੰਮ੍ਰਿਤਸਰ ਤੋਂ ਜਿੱਤ ਕੇ ਤੇ ਕਪਿਲ ਸ਼ਰਮਾ ਦੇ ਸ਼ੋਅ ਤੱਕ ਹੀ ਸੀਮਿਤ ਰਹਿੰਦੇ ਸੀ ਔਰ ਮੈਂ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਅੰਮ੍ਰਿਤਸਰ ਦੇ ਜਿਹੜੇ ਮੁੱਦੇ ਨੇ ਉਹ ਪ੍ਰਾਇੋਰਟੀ ਤੇ ਉਹਨਾਂ ਦੀ ਲੜਾਈ ਲੋਕ ਸਭਾ 'ਚ ਜਾ ਕੇ ਲੜਾਂਗਾ।
ਸੰਧੂ ਸਾਹਿਬ, ਤੁਸੀਂ ਨਵਜੋਤ ਸਿੰਘ ਸਿੱਧੂ ਦੇ ਵੀ ਕਾਫੀ ਕਰੀਬੀ ਰਹੇ ਹੋ। ਉਸ ਤੋਂ ਬਾਅਦ ਜਦੋਂ ਤੁਸੀਂ ਅਕਾਲੀ ਦਲ ਨੂੰ ਅਲਵਿਦਾ ਕਹੀ, ਫਿਰ ਤੁਸੀਂ ਕਾਂਗਰਸ ਦੇ ਵਿੱਚ ਵੀ ਗਈ। ਹੁਣ ਤੁਸੀਂ ਦੋ ਲੀਡਰਾਂ ਦਾ ਨਾਮ ਲਿਆ, ਕੈਪਟਨ ਅਮਰਿੰਦਰ ਤੇ ਨਵਜੋਤ ਸਿੰਘ ਸਿੱਧੂ। ਆਖਿਰ ਪਹਿਲਾਂ ਕੀ ਕਾਰਨ ਸੀ ਕਿ ਤੁਸੀਂ ਉਹਨਾਂ ਦੇ ਨਾਲ ਸੀ ਔਰ ਅੱਜ ਕੀ ਕਾਰਨ ਹੈ ਕਿ ਤੁਸੀਂ ਉਹਨਾਂ ਦੇ ਵਿਰੋਧ 'ਚ ਖੜੇ ਹੋ?
ਮੈਂ ਨਵਜੋਤ ਸਿੰਘ ਸਿੱਧੂ ਦੇ ਨਾਲ ਨਹੀਂ ਸੀ, ਉਸ ਵੇਲੇ ਮੈਂ ਪਾਰਟੀ 'ਚ ਸਾਂ, ਪਾਰਟੀ ਦਾ ਗਠਬੰਧਨ ਸੀ, ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਉਸ ਉਸ ਵਰਕ ਕਰਨਾ ਸੀ। ਇੱਕ ਗੱਲ। ਦੂਸਰੀ ਗੱਲ ਹੈ ਕਿ ਉਸ ਵੇਲੇ ਕੋਈ ਤੀਸਰਾ ਬਦਲਾਅ ਨਹੀਂ ਸੀ ਹੈਗਾ। ਮੈਂ ਉਸ ਵੇਲੇ ਵੀ ਆਮ ਆਦਮੀ ਦੇ ਪਾਰਟੀ ਦੇ ਤੌਰ ਆਮ ਆਦਮੀ ਦੇ ਤੌਰ ਤੇ ਵਿਚਰਦਾ ਸਾਂ, ਮੇਰੀ ਆਈਡੀਆਲੋਜੀ ਆਮ ਆਦਮੀ ਵਾਲੀ ਸੀ ਤੇ ਜਦੋਂ ਇਹ ਬਦਲ ਸਾਹਮਣੇ ਆਇਆ ਉਦੋਂ ਮੈਂ ਆਮ ਆਦਮੀ ਪਾਰਟੀ ਨੂੰ ਹੀ ਪਹੁੰਚ ਕੀਤੀ ਆ। ਚਾਹੇ ਕਿਤੇ ਨਾ ਕਿਤੇ ਇਹ ਪ੍ਰੋਬਲਮਸ ਮੇਰੀ ਜੁਆਇਨਿੰਗ ਦੇ ਵਿੱਚ ਕੁਛ ਕੁ ਬੰਦਿਆਂ ਦਾ ਵਿਰੋਧ ਜਿਹੜੇ ਅੱਜ ਬਾਹਰ ਹੋ ਗਏ ਨੇ, ਉਸ ਕਰਕੇ ਕੋਈ ਉਸ ਵੇਲੇ ਮੌਕੇ ਦੇ ਮੁਤਾਬਕ ਕੋਈ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਕਾਂਗਰਸ ਜਾਣ ਦੇ, ਪਰ ਮੈਂ ਉਹਦੇ ਵਿੱਚ ਜਾ ਕੇ ਕੋਈ ਐਕਟੀਵਿਟੀ ਨਹੀਂ ਕੀਤੀ। ਮਨ ਮੇਰਾ ਆਮ ਆਦਮੀ ਪਾਰਟੀ ਦੇ ਵਿੱਚ ਸੀ ਤੇ ਉਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮੈਨੂੰ ਆਮ ਆਦਮੀ ਪਾਰਟੀ 'ਚ ਲਿਆ।
ਸੰਧੂ ਸਾਹਿਬ, ਤੁਸੀਂ ਜਦੋਂ ਬੇਅਦਬੀ ਹੋਈ, ਤੁਸੀਂ ਉਸ ਤੋਂ ਔਰ ਜਦੋਂ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ, ਤੁਸੀਂ ਉਸ ਦੇ ਵਿਰੋਧ 'ਚ ਅਸਤੀਫਾ ਦਿੱਤਾ ਸੀ। ਕੀ ਤੁਸੀਂ ਸਮਝਦੇ ਹੋ ਕਿ ਉਸ ਤੋਂ ਬਾਅਦ ਅੱਜ ਸਰਕਾਰ ਨੇ ਕੋਈ ਇਸ ਦੋਵਾਂ ਮੁੱਦਿਆਂ ਤੇ ਕੋਈ ਗੰਭੀਰਤਾ ਦਿਖਾਈ? ਜੇਕਰ ਤੁਹਾਨੂੰ ਲੋਕ ਸਭਾ ਦਾ ਇੱਥੋਂ ਮੈਂਬਰ ਬਣਾਇਆ ਜਾਂਦਾ ਜਾਂ ਫਿਰ ਕਾਂਗਰ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣਦੀ ਹੈ, ਤਾਂ ਕੀ ਤੁਹਾਡੀ ਪ੍ਰਾਇੋਰਟੀ ਹੋਏਗੀ? ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਰਵਾਓਗੇ ਸਭ ਤੋਂ ਪਹਿਲਾਂ?
ਵੇਖੋ ਜੀ, ਇੱਕ ਤੇ ਬਿਲਕੁਲ ਹੀ ਇਹਨਾਂ ਨੇ ਕੋਈ ਉੱਧਰ ਕਾਰਵਾਈ ਨਹੀਂ ਕੀਤੀ, ਪੁਲਿਸ ਵੀ ਅਣਪਛਾਤੀ ਬਣਾਤੀ, ਗੁਰੂ ਗ੍ਰੰਥ ਸਾਹਿਬ ਜੀ ਦਾ ਚੈਲੰਜ ਕਰਕੇ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਸਰੂਪ ਚੋਰੀ ਕੀਤੇ, ਕਿਵੇਂ ਬੇਅਦਬੀ ਕੀਤੀ ਗਈ, ਅੱਜ ਤੱਕ ਕੋਈ ਉਹ ਦੋਸ਼ੀ ਨਹੀਂ ਫੜਿਆ ਗਿਆ। ਔਰ ਅੰਮ੍ਰਿਤਸਰ ਦੇ ਜਿਵੇਂ ਕਿ ਇਹਨੂੰ ਟੂਰਿਸਟ ਹੱਬ ਬਣਾਉਣਾ, ਸਿੰਗਾਪੁਰ ਵਗੈਰਾ ਆਪਣੇ ਟੂਰਿਜ਼ਮ ਦੇ ਸਿਰ ਤੇ ਉੱਤੇ ਚੱਲਦੇ ਨੇ, ਔਰ ਬੜਾ ਵੱਡਾ ਮੁੱਦਾ ਕੂੜਾ ਮੁਕਤ ਕਰਨ ਲਈ ਕੋਈ ਠੋਸ ਯੋਜਨਾ, ਔਰ ਪ੍ਰਾਇੋਰਟੀ ਹੋਏਗੀ ਕਿ ਕਿਸੇ ਵੀ ਧਰਮ ਦਾ ਆਉਣ ਵਾਲੇ ਸਮੇਂ 'ਚ ਅਪਮਾਨ ਨਾ ਹੋਵੇ। ਜੇ ਹੋਵੇ ਕਿਸੇ ਵੀ ਗ੍ਰੰਥ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਹੈ, ਚਾਹੇ ਭਗਵਤ ਗੀਤਾ, ਚਾਹੇ ਕੁਰਾਨ ਸ਼ਰੀਫ ਹੈ, ਚਾਹੇ ਬਾਈਬਲ ਹੈ, ਤੇ ਉਹ ਦੋਸ਼ੀਆਂ ਨੂੰ ਆਮ ਆਦਮੀ ਪਾਰਟੀ ਦੀ ਪ੍ਰਾਇੋਰਟੀ ਹੋਏਗੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਪਹਿਲੇ ਦੋਸ਼ੀਆਂ ਨੂੰ ਲੱਭ ਕੇ ਕਿ ਅਗਾਂਹ ਕੋਈ ਹਿੰਮਤ ਨਾ ਕਰੇ ਇਹ ਕਰਨ ਦੀ। ਔਰ ਜਿੱਥੋਂ ਤੱਕ ਅੰਮ੍ਰਿਤਸਰ ਦਾ ਸਵਾਲ ਆ, ਇੰਟਰਨੈਸ਼ਨਲ ਫਲਾਈਟਸ ਬਿਲਕੁਲ ਇੱਥੋਂ ਘਟਾਈਆਂ ਜਾ ਚੁੱਕੀਆਂ, ਉਹਦੀ ਮਹੱਤਤਾ ਨੂੰ ਵਧਾਉਣਾ, ਬਾਰਡਰ ਦਾ ਜ਼ਿਲ੍ਹਾ ਸਾਡਾ, ਗੁਆਂਢੀ ਰਾਜਾਂ ਨਾਲ ਵਪਾਰਕ ਲਾਂਘਾ ਬਣਾਉਣ ਲਈ ਉਦਮ ਉਪਰਾਲਾ ਕਰਨਾ, ਇੰਡਸਟਰੀ ਇੱਥੋਂ ਉੱਜੜ ਚੁੱਕੀ ਆ, ਸਪੋਰਟਸ ਸਾਡਾ ਯੂਥ ਅੱਜ ਜਿਹੜਾ ਨਸ਼ਿਆਂ ਦੇ ਵਿੱਚ ਉਲਝ ਚੁੱਕਾ ਆ, ਕੋਈ ਸਪੋਰਟਸ ਦੇ ਇੱਥੇ ਕੋਈ ਸਟੇਡੀਅਮ ਵਗੈਰਾ ਉਸ ਲੈਵਲ ਦੇ ਨਹੀਂ ਹੈਗੇ, ਉਹ ਬਣਵਾਉਣੇ, ਇਹ ਸਾਰੀ ਪ੍ਰਾਇੋਰਟੀ ਹੋਏਗੀ। ਔਰ ਅੰਮ੍ਰਿਤਸਰ ਸਾਹਿਬ ਨੂੰ ਹਕੀਕਤਨ ਪਵਿੱਤਰ ਦਰਜਾ ਕਰਾਰ ਕਰਾਉਣਾ, ਕਿਤਾਬੀ ਨਹੀਂ, ਗੱਲੀਂ ਬਾਤੀ ਨਹੀਂ, ਉਹ ਦਰਜਾ ਦਿਵਾਉਣਾ ਵੀ ਜਿਹੜੀ ਇਹ ਮੇਰੀ ਪ੍ਰਾਇੋਰਟੀ ਤੇ ਹੋਣਗੇ।
ਆਮ ਆਦਮੀ ਪਾਰਟੀ ਦੋ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਦੇ ਵਿੱਚ ਮੈਦਾਨ 'ਚ ਉਤਰੀ ਹੈ, ਇੱਕ ਤਾਂ ਨਸ਼ਾ ਔਰ ਦੂਸਰਾ ਬੇਰੁਜ਼ਗਾਰੀ। ਕੀ ਜਦੋਂ ਤੁਸੀਂ ਅਕਾਲੀ ਦਲ ਦੇ ਵਿੱਚ ਸੀ, ਤੁਹਾਨੂੰ ਲੱਗਿਆ ਕਦੇ ਕਿ ਵਾਕਈ ਹੀ ਪੰਜਾਬ ਦੇ ਵਿੱਚ ਨਸ਼ਾ ਇੱਕ ਸਮੱਸਿਆ ਔਰ ਅਕਾਲੀ ਦਲ ਦੇ ਕੁਝ ਲੀਡਰ ਉਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਸ਼ਾਮਲ ਨੇ?
ਬਿਲਕੁਲ ਲੱਗਿਆ ਸੀ, ਔਰ ਮੈਂ ਖੁਦ ਵੀ ਆਪ ਮੈਂ ਨਸ਼ਾ ਵੇਚਣ ਵਾਲੇ ਇੱਕ ਦੋ ਬੰਦੇ ਫੜਾਏ ਔਰ ਨਾਮਜ਼ਦ ਕਰਾਏ, ਲਿਖਤੀ ਵੀ ਸਾਡੇ ਵਰਕਰਸ ਨੇ ਲਿਖਤੀ ਦਿੰਦੇ ਰਹੇ ਜਿਹੜੇ ਮੇਰੇ ਨਾਲ ਉਸ ਵੇਲੇ ਖੜੇ ਸਨ, ਮੇਰੇ ਨਾਲ ਮੇਰੀ ਆਈਡੀਓਲੋਜੀ ਨਾਲ ਜਿਹੜੇ ਖੜੇ ਸਨ, ਉਹ ਅਸੀਂ ਉਸ ਵੇਲੇ ਵੀ ਲੜਾਈ ਲੜਦੇ ਰਹੇ ਹਾਂ ਇਹ ਨਸ਼ਿਆਂ ਦੇ ਵਿਰੁੱਧ। ਔਰ ਜਿੱਥੋਂ ਤੱਕ ਬੇਰੁਜ਼ਗਾਰੀ ਦੀ ਗੱਲ ਆ, ਰੁਜ਼ਗਾਰ ਵੀ ਨਸ਼ਿਆਂ ਦੇ ਸੌਦਾਗਰ ਵੀ ਜਿਹੜੇ ਅੱਜ ਦੇ ਰਾਜੇ ਆ, ਔਰ ਰੁਜ਼ਗਾਰ ਹਰ ਰੋਜ਼ਗਾਰ ਹੀ ਇਹਨਾਂ ਨੇ ਆਪਣੇ ਹੱਥ ਵਿੱਚ ਲੈ ਲਿਆ, ਚਾਹੇ ਉਹ ਰੇਤ ਬਜਰੀ ਕਿਸੇ ਨੂੰ ਨਹੀਂ ਲੱਭਣੀ, ਕੇਬਲ ਤੇ ਟਰਾਂਸਪੋਰਟ, ਆਪਣੇ ਟੋਲ ਪਲਾਜ਼ਾਜ਼, ਤਕਰੀਬਨ ਕੋਈ ਅਜਿਹਾ ਬਿਜ਼ਨਸ ਨਹੀਂ ਹੈ ਜਿਹੜਾ ਇਹਨਾਂ ਦੇ ਕਬਜ਼ੇ ਵਿੱਚ ਨਹੀਂ, ਜਿਹਦੇ ਤੱਕ ਲੋਕਾਂ ਦੀ ਪਹੁੰਚ ਹੋਵੇ, ਲੋਕ ਉਹ ਕਾਰੋਬਾਰ ਕਰ ਸਕਣ। ਅਗਰ ਇਹਨਾਂ ਦਾ ਅੱਠ ਸੌ ਪਰਮਿਟ ਆ ਤੇ ਉਹ ਅੱਠ ਸੌ ਬੰਦੇ ਨੂੰ ਇੱਕ ਇੱਕ ਬੱਸ ਪ੍ਰੋਵਾਈਡ ਹੋਵੇ ਜਿਨ੍ਹਾਂ ਦੇ ਕੋਲ ਰੋਜ਼ਗਾਰ ਨਹੀਂ ਹੈਗਾ। ਔਰ ਕੇਜਰੀਵਾਲ ਜੀ ਨੇ ਜਿਹੜਾ ਵਾਅਦਾ ਕੀਤਾ ਕਿ ਪੱਚੀ ਲੱਖ ਜਿਹੜੇ ਮੌਕੇ ਉਹ ਪ੍ਰਦਾਨ ਕਰਾਏ ਜਾਣਗੇ ਨੌਕਰੀਆਂ ਦੇ ਲਈ, ਉਹਦੇ ਉੱਤੇ ਪ੍ਰਾਇੋਰਟੀ ਨਾਲ ਉਹ ਵਰਕ ਕੀਤਾ ਜਾਏਗਾ।
ਇੱਕ ਜਦੋਂ ਵੀ ਆਮ ਆਦਮੀ ਪਾਰਟੀ ਦਾ ਕੋਈ ਵੱਡਾ ਜਾਂ ਛੋਟਾ ਲੀਡਰ ਸਟੇਜ ਤੋਂ ਆਪਣਾ ਭਾਸ਼ਣ ਦਿੰਦਾ, ਜਦੋਂ ਨਸ਼ੇ ਦੀ ਗੱਲ ਕੀਤੀ ਜਾਂਦੀ ਤਾਂ ਬਿਕਰਮ ਸਿੰਘ ਮਜੀਠੀਆ ਦਾ ਨਾਮ ਜ਼ਰੂਰ ਲਿਆ ਜਾਂਦਾ। ਮਜੀਠੀਆ ਜੀ ਦੇ ਨਾਲ ਤੁਹਾਡੀ ਵੀ ਕਾਫੀ ਨੇੜਤਾ ਰਹੀ, ਕੀ ਤੁਹਾਨੂੰ ਕਦੇ ਲੱਗਾ ਕਿ ਉਹ ਇਸ ਕਾਰੋਬਾਰ ਦੇ ਵਿੱਚ ਸੱਚੀ ਮੁੱਚ ਸ਼ਾਮਲ ਨੇ ਜਾਂ ਫਿਰ ਸਿਰਫ ਇੱਕ ਸਿਆਸੀ ਦਾਅਵੇ ਹੀ ਨੇ ਕੀਤੇ ਜਾ?
ਵੇਖੋ, ਨੇੜਤਾ ਰਹੀ ਉਦੋਂ ਉਹ ਉਜਾਗਰ ਨਹੀਂ ਸੀ। ਮੇਰੇ ਲਾਗੇ ਕੋਈ ਆ ਖੜੇ ਨੇ, ਕਿੰਨੇ ਬੰਦੇ ਖੜੇ, ਕੀ ਕੰਮ ਕਰਦੇ, ਕੀ ਕਾਰੋਬਾਰ ਕਰਦੇ, ਕੋਈ ਜ਼ਰੂਰੀ ਨਹੀਂ ਹੁੰਦਾ ਪਤਾ ਹੋਣਾ, ਜਦੋਂ ਗੱਲ ਸਾਹਮਣੇ ਆਉਂਦੀ ਉਦੋਂ ਪਤਾ ਲੱਗਦਾ।
ਪਰ ਤੁਹਾਡੇ ਵੱਲੋਂ ਤਾਂ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ।
ਹਾਂਜੀ, ਮੈਂ ਉਹੀ ਕਹਿਣ ਲੱਗਾ ਕਿ ਜਗਦੀਸ਼ ਸਿੰਘ ਭੋਲਾ, ਬਿੱਟੂ ਔਲਖ, ਜਿਹੜਾ ਸੱਤਾ ਹੈ ਕੈਨੇਡਾ ਵਿੱਚ, ਜਿਹੜਾ ਅੱਜ ਭਗੌੜਾ ਆ, ਉਹ ਬਿਕਰਮ ਸਿੰਘ ਮਜੀਠੀਏ ਦੇ ਨਜ਼ਦੀਕੀ ਸਾਥੀ, ਔਰ ਸੱਤੇ ਦੇ ਮਸਲੇ ਤੇ ਬਿਕਰਮ ਸਿੰਘ ਮਜੀਠੀਏ ਵੱਲੋਂ ਮੁੱਕਰ ਜਾਣਾ ਕਿ ਇਹ ਮੈਂ ਇਸ ਬੰਦੇ ਨੂੰ ਜਾਣਦਾ ਤੱਕ ਨਹੀਂ, ਤੇ ਦਾਲ ਚ ਕਾਲਾ ਇੱਥੋਂ ਹੀ ਦੱਸ ਦਿੰਦਾ, ਨਹੀਂ ਤੇ ਬੰਦਾ ਕਹਿ ਸਕਦਾ ਹੁਣ ਅੱਜ ਮੇਰੇ ਨਾਲ ਖੜੇ ਪਤਾ ਨਹੀਂ ਕੌਣ ਹੈ ਤੇ ਕੌਣ ਨਹੀਂ, ਬੰਦਾ ਕਹਿ ਸਕਦਾ ਕਿ ਮੈਨੂੰ ਨਹੀਂ ਪਤਾ ਜੀ, ਚਲੋ ਮੈਂ ਇਹਨੂੰ ਮਿਲਦਾ ਸਾਂ, ਪਰ ਉਹਨਾਂ ਦਾ ਮੁੱਕਰਨਾ ਇਹ ਦੱਸਦਾ ਆ ਕਿ ਉਹਨਾਂ ਦੀ ਸਰਪ੍ਰਸਤੀ ਸੀ ਨਸ਼ਿਆਂ ਦੇ ਵਿੱਚ, ਤੇ ਇਸ ਕਰਕੇ ਮਤਲਬ ਉਹਨਾਂ ਦਾ ਨਾਮ ਹੀ ਲਿਆ ਗਿਆ ਤੇ ਸਿੱਧੇ ਤੌਰ ਤੇ ਅੱਜ ਸਾਹਮਣੇ ਹਰ ਬੰਦੇ ਨੂੰ ਪਤਾ ਲੱਗ ਰਿਹਾ ਹੈ ਕਿ ਉਹਨਾਂ ਦੀ ਉਹਦੇ ਵਿੱਚ ਸ਼ਮੂਲੀਅਤ ਹੈਗੀ ਹੈ।
ਜਿਹੜੀਆਂ ਤਸਵੀਰਾਂ ਤੁਸੀਂ ਜਾਰੀ ਕੀਤੀਆਂ, ਉਹਨਾਂ ਦੇ ਵਿੱਚ ਇੰਦਰਬੀਰ ਬੁਲਾਰੀਆ ਵੀ ਨਜ਼ਰ ਆ ਰਹੇ ਨੇ। ਬੁਲਾਰੀਆ ਸਾਹਿਬ ਦੇ ਨਾਲ ਵੀ ਤੁਹਾਡੀ ਕਾਫੀ ਨੇੜਤਾ ਰਹੀ ਔਰ ਜਦੋਂ ਤੁਸੀਂ ਕਾਂਗਰਸ 'ਚ ਸ਼ਾਮਲ ਹੋਏ ਸੀ ਦੁਸ਼ਹਿਰੇ ਵਾਲੇ ਦਿਨ, ਉਹਨਾਂ ਦੇ ਨਾਲ ਹੀ ਸ਼ਾਮਲ ਹੋਏ ਸੀ। ਉਹਨਾਂ ਨੂੰ ਤੁਸੀਂ ਕਿੰਨਾ ਕੁ ਜ਼ਿੰਮੇਵਾਰ ਸਮਝਦੇ ਹੋ?
ਨਹੀਂ, ਇੰਦਰਬੀਰ ਸਿੰਘ ਬੁਲਾਰੀਆ ਨਾਲ ਖੜੇ ਆ, ਹੁਣ ਪਾਰਟੀ ਦੇ ਤੌਰ ਤੇ ਨਾਲ ਖੜੇ ਹੋਈਦਾ, ਉਹਨਾਂ ਦਾ ਕੋਈ ਇਸ ਮਸਲੇ ਤੇ ਲਿੰਕ ਹੈਗਾ ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ, ਕਿਉਂਕਿ ਉਹਦੇ ਵਿੱਚ ਵੀ ਜਿਹੜੇ ਆਪਣੇ ਫੜੇ ਗਏ ਸਨ ਜਗਦੀਸ਼ ਭੋਲਾ, ਬਿੱਟੂ ਔਲਖ ਵਗੈਰਾ, ਉਹਨਾਂ ਨੇ ਵੀ ਸਿਰਫ ਇਹਦਾ ਬੁਲਾਰੀ ਆਪਣਾ ਮਜੀਠੀਆ ਸਾਹਿਬ ਦਾ ਨਾਂ ਲਿਆ, ਬੁਲਾਰੀ ਦਾ ਕੋਈ ਲਿਆ ਨਹੀਂ। ਮੈਂ ਉਹਦੇ ਬਾਰੇ ਜਿਸ ਜਿੰਨੀ ਗੱਲ ਦਾ ਜਿੰਨਾ ਕੁ ਪਤਾ ਮੈਂ ਮੇਰਾ ਮਿਸੀ
ਇਹ ਇੱਕ ਇਹ ਦੱਸੋ ਕਿ ਤੁਹਾਡਾ ਮੁੱਖ ਮੁਕਾਬਲਾ ਕਿਹੜੀ ਪਾਰਟੀ ਦੇ ਨਾਲ ਹੈ, ਕੌਣ ਕਿਹੜੀ ਪਾਰਟੀ ਤੁਹਾਡੇ ਲਈ ਚੁਣੌਤੀ ਹੈ, ਕਿ ਕਿਸ ਤਰ੍ਹਾਂ ਦਾ ਮੁਕਾਬਲਾ ਇਸ ਨੂੰ ਸਮਝਦੇ ਹੋ ਤੁਸੀਂ?
ਮੇਰਾ ਇਸ ਵੇਲੇ ਤੇ ਮੇਰਾ ਕਿਸੇ ਨਾਲ ਵੀ ਮੁਕਾਬਲਾ ਨਹੀਂ। ਸਾਰਾ ਪੰਜਾਬ ਹੀ ਤਿਆਰ ਹੋਇਆ ਪਿਆ ਬਦਲਾਅ ਲਿਆਉਣ ਦੇ ਲਈ ਔਰ ਸਾਰਾ ਪੰਜਾਬ ਆਮ ਆਦਮੀ ਪਾਰਟੀ ਦੇ ਨਾਲ ਖੜਾ ਹੈ। ਮੈਨੂੰ ਨਹੀਂ ਲੱਗਦਾ ਕਿ ਸਾਹਮਣੇ ਨਾ ਰੁਤਬੇ ਦੇ ਪੱਖ ਤੋਂ ਹੀ ਕੋਈ ਉਹ ਮੇਰੇ ਮੁਕਾਬਲੇ 'ਚ ਹੈ ਆ। ਕਾਂਗਰਸ ਦਾ ਉਮੀਦਵਾਰ ਸ਼ਾਇਦ ਛੀਨਾ ਸਾਹਿਬ ਤੇ ਕਿਸੇ ਦੌੜ ਦੇ ਵਿੱਚ ਆਉਂਦੇ ਹੀ ਨਹੀਂ, ਨਾ ਰੁਤਬੇ ਦੇ ਪੱਖ ਤੋਂ ਆ, ਨਾ ਮੇਰੀ ਜਿਸ ਤਰ੍ਹਾਂ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ, ਮੈਂ ਈਜ਼ੀ ਅਪਰੋਚ ਔਰ ਇਮਾਨਦਾਰੀ ਨਾਲ ਮੈਂ ਪਿੱਛੇ ਕੰਮ ਕੀਤਾ ਤੇ ਮੇਰੇ ਸਾਹਮਣੇ ਉਹ ਸਟੈਂਡ ਨਹੀਂ ਕਰਦੇ ਕਿਤੇ।
ਇੱਕ ਆਖਰੀ ਸਵਾਲ, ਸਰਕਾਰ ਅਕਾਲੀ ਬੀਜੇਪੀ ਦੇ ਜਿੰਨੇ ਵੀ ਲੀਡਰ ਨੇ ਉਹ ਇਹ ਦਾਅਵਾ ਕਰ ਰਹੇ ਨੇ ਕਿ ਵਿਕਾਸ ਕਰਾਇਆ, ਵਿਕਾਸ ਦੇ ਮੁੱਦੇ ਤੇ ਨੂੰ ਲੈ ਕੇ ਲੋਕਾਂ ਕੋਲ ਵੋਟਾਂ ਮੰਗ ਰਹੇ ਨੇ। ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਲੈ ਕੇ ਲੋਕਾਂ ਦੇ ਵਿੱਚ ਜਾਓਗੇ ਜੋ ਲੋਕ ਤੁਹਾਨੂੰ ਵੋਟ ਦੇਣ?
ਵਿਕਾਸ ਦੇ ਨਾਲੋਂ ਆਪਣਾ ਵਿਕਾਸ ਜ਼ਿਆਦਾ ਕਰਾਇਆ, ਲੁੱਟ ਖਸੁੱਟ ਜ਼ਿਆਦਾ ਕੀਤੀ ਆ। ਆ ਬੀ ਆਰ ਟੀ ਐਸ ਜਿਹਦੀ ਲੋੜ ਹੀ ਨਹੀਂ ਸੀ, ਸਾਢੇ ਛੇ ਸੌ ਸੱਤ ਸੌ ਕਰੋੜ ਰੁਪਈਆ ਆਪਣੀ ਹਉਮੈ ਨੂੰ ਪੱਠੇ ਪਾਉਣ ਲਈ, ਔਰ ਜਿਹੜੀ ਪਾਣੀ ਵਾਲੀ ਬੱਸ ਆ ਅੱਜ ਉੱਥੇ ਖਲੋਤੀ ਪਈ ਆ। ਇਹੋ ਜਿਹੇ ਵਿਕਾਸ ਕੀਤੇ ਨੇ। ਤੁਹਾਡੇ ਸਾਹਮਣੇ ਤੁਸੀਂ ਸੁਣਿਆ ਪਿੱਛੇ ਬੱਚੇ ਦੇਖਿਆ ਸੀ, ਸੱਤ ਪੁਲੀ ਤੋਂ ਲੰਘ ਕੇ ਮਰ ਗਏ ਸੀ, ਬੜੀ ਛੋਟੀ ਜੀ ਉੱਥੇ ਖਰਚਾ ਆਉਣਾ ਸੀ। ਅੱਜ ਮੈਂ ਐਲੀਵੇਟਡ ਪੁਲ ਕ੍ਰਿਸਟਲ ਵੱਲੋਂ ਚੜ੍ਹ ਕੇ ਆਇਆ, ਸੜਕ ਸਾਰੀ ਪੁੱਟੀ ਹੋਈ ਆ। ਵਿਕਾਸ ਦੇ ਨਾਂ ਤੇ ਵੱਡੇ ਘਪਲੇ ਕਰਕੇ ਇਹਨਾਂ ਨੇ ਆਪਣੇ ਢਿੱਡ ਭਰੇ ਆ ਤੇ ਕੋਈ ਵਿਕਾਸ ਨਾਂ ਦੀ ਉਂਝ ਪ੍ਰੈਕਟੀਕਲੀ ਚੀਜ਼ ਨਹੀਂ। ਬਾਕੀ ਸਰਕਾਰਾਂ ਦਾ ਫਰਜ਼ ਬਣਦਾ, ਮੰਨ ਲਓ ਸੜਕਾਂ ਬਣਾਤੀਆਂ, ਜੋ ਕੋਈ ਵਿਕਾਸ ਕਰਦਾ, ਮਾਨਵਤਾ ਦਾ ਵਿਕਾਸ ਨਹੀਂ ਇਹਨਾਂ ਕੀਤਾ। ਸੜਕਾਂ ਬਣ ਗਈਆਂ, ਲੋਕ ਨਸ਼ਿਆਂ 'ਚ ਮਰਨ ਡਏ ਆ, ਸੜਕਾਂ ਬਣ ਗਈਆਂ, ਕਿਸਾਨ ਖੁਦਕੁਸ਼ੀ ਕਰ ਰਿਹਾ, ਸੜਕਾਂ ਬਣ ਗਈਆਂ, ਬੱਚਿਆਂ ਕੋਲ ਰੁਜ਼ਗਾਰ ਕੋਈ ਨਹੀਂ ਹੈਗਾ, ਤੇ ਕੱਲੀਆਂ ਸੜਕਾਂ ਬਣਾਉਣ ਨਾਲ ਵਿਕਾਸ ਨਹੀਂ ਹੋ ਜਾਂਦਾ, ਮਾਨਵਤਾ ਮਨੁੱਖਤਾ ਦਾ ਵਿਕਾਸ ਨਹੀਂ ਹੋਇਆ।
ਧੰਨਵਾਦ। ਇਹ ਹਨ ਉਪਕਾਰ ਸਿੰਘ ਸੰਧੂ। ਇਹਨਾਂ ਦਾ ਕਹਿਣਾ ਕਿ ਇਹਨਾਂ ਦਾ ਮੁਕਾਬਲਾ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਹੈ, ਕਿਉਂਕਿ ਹਵਾ ਇਸ ਵੇਲੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੈ, ਪਰ ਇਹਨਾਂ ਦੇ ਦਾਅਵਿਆਂ ਦੇ ਵਿੱਚ ਕਿੰਨਾ ਦਮ ਹੈ, ਲੋਕ ਇਹਨਾਂ ਨੂੰ ਕਿੰਨਾ ਪਸੰਦ ਕਰਦੇ ਨੇ, ਇਹ ਤਾਂ ਫੈਸਲਾ ਜਨਤਾ ਦੇ ਹੱਥ ਵਿੱਚ ਹੈ ਔਰ ਜਨਤਾ ਤੈਅ ਕਰੇਗੀ ਕਿ ਵਿਕਾਸ ਦੀ ਜਿੱਤ ਹੁੰਦੀ ਹੈ ਜਾਂ ਫਿਰ ਨਵੀਂ ਪਾਰਟੀ ਜਾਂ ਫਿਰ ਕਾਂਗਰਸ ਵੱਲੋਂ ਕੀਤੇ ਜਾ ਰਹੇ ਜੋ ਦਾਅਵੇ ਨੇ ਕਿ ਅਕਾਲੀ ਦਲ ਸਰਕਾਰ ਦੇ ਵਿੱਚ ਜੋ ਵੀ ਵਿਕਾਸ ਹੋਇਆ ਉਹ ਸਿਰਫ ਆਪਣੇ ਨਿੱਜੀ ਫਾਇਦਿਆਂ ਲਈ ਕਰਵਾਇਆ ਗਿਆ ਔਰ ਜੋ ਵੀ ਇਲਜ਼ਾਮ ਇਹਨਾਂ ਵੱਲੋਂ ਲਗਾਏ ਜਾ ਰਹੇ ਨੇ ਇਸ ਦਾ ਜਵਾਬ ਜਨਤਾ ਜਲਦੀ ਦੇਵੇਗੀ ਔਰ ਫਿਰ ਪਤਾ ਲੱਗੇਗਾ ਕਿ ਆਖਿਰ ਕੌਣ ਲੋਕ ਲੋਕਾਂ ਦੇ ਵਿੱਚ ਵਿਚਰਦੇ ਰਹੇ, ਕੌਣ ਲੋਕ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਦੇ ਰਹੇ। ਇਸ ਦਾ ਫੈਸਲਾ ਗਿਆਰਾਂ ਮਾਰਚ ਨੂੰ ਜਦੋਂ ਜਦੋਂ ਗਿਣਤੀ ਹੋਏਗੀ ਵੋਟਾਂ ਦੀ ਤਾਂ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਹੋਏਗਾ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP Sanjha, ਅੰਮ੍ਰਿਤਸਰ।